ਇੱਥੋਂ ਪਤਾ ਲੱਗਦਾ ਥੋੜੀ ਜ਼ਮੀਨਾਂ ਜਾਗ ਰਹੀਆਂ ਨੇ। ਸੁੱਤੀਆਂ ਜ਼ਮੀਰਾਂ ਵਾਲੇ ਆਪਣੇ ਘਰਾਂ 'ਚ ਬੈਠੇ ਨੇ। ਦੇਖੋ, ਤੇਰਾਂ ਤਰੀਕ ਤੋਂ ਤੇਰਾਂ ਤਰੀਕ ਤੋਂ ਜਿਹੜਾ ਇਹ ਅੰਦੋਲਨ ਚੱਲ ਰਿਹਾ ਹੈ, ਪਰ ਇੱਥੇ ਕੋਈ ਵੀ ਸਰਕਾਰ ਦਾ ਨੁਮਾਇੰਦਾ, ਮੈਂ ਇੱਥੇ ਮੌਜੂਦਾ ਸਰਕਾਰ ਦੀ ਗੱਲ ਕਰਦਾ, ਜਿਹੜੇ ਕਹਿੰਦੇ ਸੀਗੇ ਸਾਨੂੰ ਸਰਕਾਰ ਦਿਓ, ਅਸੀਂ ਪੰਜਾਂ ਮਿੰਟਾਂ ਵਿੱਚ ਐਮਐਸਪੀ ਦੇਵਾਂਗੇ। ਮੈਂ ਕਹਿੰਦਾ ਉਹ ਗੱਲਾਂ ਕਿੱਥੇ ਗਈਆਂ ਤੁਹਾਡੀਆਂ? ਤੁਸੀਂ ਉਹ ਗੱਲਾਂ ਕਰਕੇ ਭੁੱਲ ਗਏ। ਤੁਹਾਨੂੰ ਪੰਜਾਬ ਨੇ ਸੜਕਾਂ ਤੇ ਬਿਠਾਇਆ ਸੀ, ਬਾਨਵੇਂ ਐਮਐਲਏ ਦਿੱਤੇ ਸੀਗੇ ਤਾਂ ਕਿ ਤੁਸੀਂ ਲੋਕਾਂ ਦੇ ਹਿੱਤ ਦੀ ਗੱਲ ਕਰੋ। ਪਰ ਮੈਂ ਕਹਿੰਦਾ ਸਾਡੀ ਇੱਕ ਭੈਣ ਸੀ ਅਨਮੋਲ ਗਗਨਮਾਨ, ਜਿਹੜੀ ਕਹਿੰਦੀ ਸੀ ਪੰਜ ਮਿੰਟ ਵਿੱਚ ਮੈਂ ਐਮਐਸਪੀ ਦਵਾਂਗੀ, ਕੇਜਰੀਵਾਲ ਨੇ ਸੁਨੇਹਾ ਲਾ ਕੇ ਭੇਜਿਆ। ਮੈਂ ਕਹਿੰਦਾ ਕਿੱਥੇ ਗਿਆ ਉਸਨੇ? ਜੇ ਤੇਰੇ ਸੁਨੇਹੇ ਤੈਨੂੰ ਸੰਭਾਲ ਨਹੀਂ ਸਕਦੀ, ਅੱਜ ਮਨ ਦੇਖ ਅਸੀਂ ਕਿੱਥੇ ਬੈਠੇ ਆ। ਤੈਨੂੰ ਸ਼ਰਮ ਆਉਣੀ ਚਾਹੀਦੀ ਹੈ। ਜੇ ਤੂੰ ਝੂਠ ਬੋਲ ਕੇ ਸਰਕਾਰ ਲਈ ਹੈ, ਅੱਜ ਤੂੰ ਕੈਬਨਿਟ ਮਿਨਿਸਟਰ ਹੈ, ਤੈਨੂੰ ਸਾਡੇ ਉੱਤੇ ਆਉਣਾ ਚਾਹੀਦਾ ਸੀ, ਸ਼ੰਭੂ ਬਾਰਡਰ ਤੇ, ਖਨੌਰੀ ਬਾਰਡਰ ਤੇ ਤੈਨੂੰ ਕਿਸਾਨਾਂ ਦੇ ਨਾਲ ਬਹਿਣਾ ਚਾਹੀਦਾ ਸੀ, ਕਿਉਂਕਿ ਜਦ ਸਾਡੀ ਗੱਲ ਕੀਤੀ ਸੀ ਤੁਸੀਂ, ਅਸੀਂ ਤੁਹਾਨੂੰ ਵੋਟਾਂ ਪਾਈਆਂ ਸੀ, ਤੁਹਾਨੂੰ ਜਿਤਾਇਆ ਸੀ, ਪਰ ਵੋਟਾਂ ਲੈ ਕੇ ਭੈਣ ਜੀ ਤੁਸੀਂ ਸਾਰੀ ਕੁਝ ਗੱਲਾਂ ਭੁੱਲ ਗਏ, ਆਪਣੇ ਵਾਅਦੇ ਭੁੱਲ ਗਏ ਹੋ। ਮੈਂ ਇੱਕੋ ਗੱਲ ਕਹਾਂਗਾ, ਪੰਜਾਬ ਦੇ ਅੰਨਦਾਤਾ ਨੂੰ ਤੁਸੀਂ ਪਰੇਸ਼ਾਨ ਨਾ ਕਰੋ। ਆਹ ਜਿਹੜਾ ਰੇਲ ਰੋਕੋ ਅੰਦੋਲਨ ਹੈ, ਸਾਡੇ ਸੂਝਵਾਨ, ਸਾਡੇ ਬਹੁਤ ਹੀ ਸਤਿਕਾਰਯੋਗ ਸੀਨੀਅਰ ਸੁਪਰਵਿਜ਼ਨ ਹਾਈ ਕਮਾਂਡ ਦੇ ਜਿੰਨੇ ਵੀ ਸਾਡੇ ਬੰਦੇ ਸੀ, ਇਹਨਾਂ ਨੇ ਕਾਲਾਂ ਦੇ ਦਿੱਤੀਆਂ ਸੀ। ਸਾਰਿਆਂ ਨੇ ਕਹਿ ਦਿੱਤਾ ਸੀ ਕਿ ਅਸੀਂ ਅੱਜ ਦਸ ਤਰੀਕ ਨੂੰ ਰੇਲ ਰੋਕੋ ਅੰਦੋਲਨ ਦਾ ਪ੍ਰੋਗਰਾਮ ਕਰਾਂਗੇ। ਜੇ ਤੁਸੀਂ ਜਨਤਾ ਦੀ ਤੁਹਾਨੂੰ ਜਰਾ ਫਿਕਰ ਹੁੰਦੀ, ਤੁਸੀਂ ਇਹ ਰੇਲ ਰੋਕੋ ਅੰਦੋਲਨ ਨੂੰ ਤੁਸੀਂ ਇਸ ਤੋਂ ਪਹਿਲਾਂ ਲੋਕਾਂ ਨੂੰ, ਜਿਹੜੇ ਯਾਤਰੀ ਸਫ਼ਰ ਕਰ ਰਹੇ ਨੇ, ਤੁਸੀਂ ਇਹਨਾਂ ਨੂੰ ਕਹਿ ਸਕਦੇ ਸੀ ਤਾਂ ਕਿ ਯਾਤਰਾ ਨਾ ਕਰਦੇ ਅਤੇ ਖੱਜਲ ਖੁਆਰ ਨਾ ਕਰਦੇ ਹੁੰਦੇ। ਤੁਸੀਂ ਜਾਣ ਬੁੱਝ ਕੇ ਉੱਥੇ ਸਾਨੂੰ ਤੁਸੀਂ ਬਾਰਡਰ ਤੇ ਸੈਨਿਕਾਂ ਦੇ ਮੂਹਰੇ ਖੜਾ ਕਰ ਦਿੱਤਾ, ਜਿਹੜੇ ਸਾਨੂੰ ਰੋਕ ਰਹੇ ਨੇ। ਅੱਜ ਤੁਸੀਂ ਉੱਥੇ ਮੁਸਾਫਰਾਂ ਦੇ ਮੂਹਰੇ ਖੜ ਦਿੱਤਾ ਹੈ। ਅਗਲੇ ਦੇ ਮਨਾਂ ਵਿੱਚ ਤਾਂ ਇਹੀ ਆਊਗਾ ਵੀ ਇਹ ਸਾਨੂੰ ਖਰਾਬ ਕਰਦੇ ਨੇ। ਪਰ ਮੈਂ ਇੱਥੇ ਸਾਰੇ ਹੀ ਜਿੰਨੇ ਵੀ ਮੁਸਾਫਰ ਮੌਜੂਦ ਨੇ, ਯਾਤਰੀ ਮੌਜੂਦ ਨੇ, ਮੈਂ ਕਹਿਣਾ ਚਾਹੁੰਦਾ ਕਿ ਤੁਸੀਂ ਆਪ ਵੀ ਸਮਝਦਾਰ ਹੋ। ਜਦ ਅਸੀਂ ਡਟ ਹੋਏ ਸੀ ਆਪ ਦੀ ਸਪੋਰਟ ਬਿਨਾਂ ਕਿਸੇ ਗੱਲ ਤੋਂ ਜਾਂ ਬਿਨਾਂ ਕਿਸੇ ਸੰਦੇਸ਼ ਤੋਂ ਆਪਾਂ ਧਰਨਾ ਲਾ ਰਹੇ ਹਾਂ। ਅਸੀਂ ਪੰਜ ਚਾਰ ਦਿਨ ਪਹਿਲਾਂ ਅਸੀਂ ਅਲਟੀਮੇਟ ਦੇ ਦਿੱਤਾ ਸੀਗਾ। ਸਾਡੇ ਜਥੇਬੰਦੀਆਂ ਦੇ ਪ੍ਰਧਾਨਾਂ ਨੇ ਕਹਿ ਦਿੱਤਾ ਸੀ ਕਿ ਅਸੀਂ ਇੰਨੀ ਤਰੀਕ ਨੂੰ ਧਰਨਾ ਲਾਵਾਂਗੇ। ਤੁਸੀਂ ਰੇਲਾਂ ਦਾ ਰੂਟ ਵੀ ਬੋਲ ਸਕਦੇ ਸੀ, ਤੁਸੀਂ ਇਹਨਾਂ ਨੂੰ ਕਹਿ ਸਕਦੇ ਸੀ ਵੀ ਤੁਸੀਂ ਆਪਣੀ ਯਾਤਰਾ ਵੀ ਤੁਸੀਂ ਰੋਕ ਦਿਓ, ਪਰ ਇਹ ਜਾਣ ਬੁੱਝ ਕੇ ਸਾਨੂੰ ਖਰਾਬ ਕਰਨਾ ਚਾਹੁੰਦੇ ਹੋ। ਦੇਖੋ, ਰੇਲ ਲਿਆ ਕੇ ਮੂਹਰੇ ਖੜੀ ਕਰ ਦਿੱਤੀ ਹੈ, ਮੁੜ ਕੇ ਸਾਰਾ ਇਲਜ਼ਾਮ ਸਰਕਾਰਾਂ ਸਾਡੇ ਉੱਤੇ ਪਾ ਦਿੰਦੀਆਂ ਨੇ। ਸਾਨੂੰ ਇਹ ਬਦਮਾਸ਼ ਕਹਿੰਦੇ ਨੇ, ਗੈਂਗਸਟਰ ਕਹਿੰਦੇ ਨੇ, ਸਾਨੂੰ ਅੱਤਵਾਦੀ ਵੀ ਕਿਹਾ ਜਾਂਦਾ ਹੈ, ਸਾਨੂੰ ਖਾਲਿਸਤਾਨੀ ਵੀ ਕਿਹਾ ਜਾਂਦਾ ਹੈ। ਪਰ ਮੈਂ ਇੱਕ ਗੱਲ ਕਹਾਂਗਾ, ਇਹ ਬੇਬੁਨਿਆਦੀ ਗੱਲਾਂ ਨਾਲ ਕੋਈ ਫਰਕ ਨਹੀਂ ਪੈਣਾ ਨਾ। ਦੇਸ਼ ਦੀ ਜਨਤਾ ਨੂੰ ਪਤਾ ਹੈ ਚੰਗੀ ਤਰ੍ਹਾਂ, ਮੌਜੂਦਾ ਸਰਕਾਰ, ਕੇਂਦਰ ਸਰਕਾਰ ਜਿਹੜੀ ਮਾੜੀ ਕਰਤੂਤ ਕਰ ਰਹੀ ਹੈ, ਇਹ ਤੋਂ ਅਸੀਂ ਪਿੱਛੇ ਹਟਣ ਵਾਲੇ ਨਹੀਂ ਹੈਗੇ। ਮੈਂ ਇੱਥੇ ਗੱਲ ਕਰਾਂਗਾ, ਸਾਡੇ ਸੱਤ ਕਿਸਾਨ ਸ਼ੰਭੂ ਬਾਰਡਰ ਤੇ ਖਨੌਰੀ ਬਾਰਡਰ ਤੇ ਸ਼ਹੀਦ ਹੋ ਚੁੱਕੇ ਨੇ। ਮੈਂ ਉਹਨਾਂ ਦੇ ਸ਼ਹਾਦਤ ਵਾਸਤੇ ਆਪ ਸਭੋ ਸਮੂਹ ਮੈਂਬਰਾਂ ਵੱਲੋਂ, ਜਥੇਬੰਦੀਆਂ ਵੱਲੋਂ ਮੈਂ ਸ਼ਰਧਾਂਜਲੀ ਅਰਪਿਤ ਕਰਦਾ। ਅਸੀਂ ਜਦੋਂ ਜਦੋਂ ਧਰਨਾ ਲੱਗੇਗਾ, ਇਤਿਹਾਸ ਗਵਾਹ ਹੈ, ਸ਼ਹੀਦਾਂ ਦਾ ਨਾਮ ਯਾਦ ਦਿੱਤਾ ਜਾਊਗਾ। ਇਹ ਉਹਨਾਂ ਨੇ ਜੋ ਸ਼ਹਾਦਤ ਦਿੱਤੀ ਹੈ, ਪੰਜਾਬ ਦੇ ਕਿਸਾਨ ਮਜ਼ਦੂਰ ਕਦੇ ਨਹੀਂ ਭੁੱਲ ਸਕਦੇ, ਕਿਉਂਕਿ ਕਹਿੰਦੇ ਨੇ ਗੱਲਾਂ ਤਾਂ ਬਥੇਰੀਆਂ ਲੋਕ ਕਰਦੇ ਨੇ, ਪਰ ਆਪਦੇ ਆਪ ਤੋਂ ਕੋਈ ਜਾਨਾਂ ਵਾਰ ਦੇ, ਉਹ ਹਮੇਸ਼ਾ ਅਮਰ ਹੁੰਦਾ ਹੈ। ਮੈਂ ਸ਼ੁਭਕਰਨ ਦੀ ਸ਼ਹਾਦਤ ਦੇ ਉੱਪਰ ਮਾਨ ਸਰਕਾਰ ਨੇ ਇੱਕ ਕਰੋੜ ਦਾ ਐਲਾਨ ਕੀਤਾ ਸੀ। ਮੈਂ ਕਹਿੰਦਾ ਮਾਨ ਸਰਕਾਰ ਉਹਨੂੰ ਜਿਹੜੀ ਤੁਸੀਂ ਜਿਹੜੀ ਅੱਜ ਜ਼ੀਰੋ ਐਫ ਆਰ ਕੱਟੀ ਹੈ, ਜਿਹਦੇ ਵਿੱਚ ਤੁਸੀਂ ਬੇਨਾਮ ਪਰਚਾ ਦਰਜ ਕੀਤਾ ਹੈ, ਉਹ ਇੱਕ ਸਿਰਫ ਧੱਕਾ ਹੈ। ਮੈਂ ਗੱਲ ਕਰਨੀ ਚਾਹੁੰਦਾ, ਇੱਥੋਂ ਇੱਕ ਕਾਨੂੰਨ ਦੀ ਗੱਲ ਹੋ ਰਹੀ ਹੈ। ਦੇਖੋ, ਸਾਡੇ ਜਿੰਨੇ ਵੀ ਕਿਸਾਨ ਭਾਈਚਾਰੇ ਅੱਜ ਦੇ ਨੌਜਵਾਨ ਨੇ, ਚਾਹੇ ਬਜ਼ੁਰਗ ਨੇ ਜਾਂ ਸਿਆਣੇ ਨੇ, ਇਹ ਸਾਰੇ ਪੜ੍ਹੇ ਲਿਖੇ ਨੇ। ਅਸੀਂ ਸ਼ਾਂਤਮਈ ਢੰਗ ਨਾਲ ਦਿੱਲੀ ਜਾਣਾ ਚਾਹੁੰਦੇ ਹਾਂ, ਆਪਦੀਆਂ ਮੰਗਾਂ ਮੰਗਣੀਆਂ ਚਾਹੁੰਦੇ ਹਾਂ। ਦੇਖੋ, ਸਾਡੀਆਂ ਮੰਗਾਂ ਤੁਹਾਡੇ ਨਾਲ ਜੁੜੀਆਂ ਹੋਈਆਂ ਨੇ। ਜੇ ਅਸੀਂ ਐਮਐਸਪੀ ਲਾਗੂ ਕਰਾਉਂਦੇ ਹਾਂ ਤਾਂ ਉਹ 'ਚ ਤੁਹਾਡਾ ਹੀ ਸ਼ਾਇਦ ਫਾਇਦਾ ਹੈ, ਕਿਉਂਕਿ ਅਨਾਜ ਹੋ ਗਿਆ, ਫਲ ਫਰੂਟ ਹੋ ਗਏ, ਸਬਜ਼ੀਆਂ ਹੋ ਗਈਆਂ, ਅੱਜ ਦਾ ਰੇਟ ਦੋ ਸੌ ਰੁਪਏ ਕਿਲੋ ਸੇਬ ਹੋ ਗਿਆ ਜੀ, ਫਰੂਟ ਲੈ ਲਓ ਜੀ ਸੌ ਡੇਢ ਸੌ ਨੀਚੇ ਕੋਈ ਕਿਲੋ ਹੈ ਨਹੀਂ। ਮੈਂ ਕਹਿੰਦਾ ਜਿਹੜਾ ਚਾਰ ਪੰਜ ਸੌ ਰੁਪਏ ਦਿਹਾੜੀ ਵਾਲਾ ਬੰਦਾ ਹੈ, ਉਹ ਘਰੇ ਫਰੂਟ ਲੈ ਕੇ ਜਾਊਗਾ ਕਿ ਆਟਾ ਚੀਨੀ ਚਾਵਲ ਲੈ ਕੇ ਜਾਊਗਾ? ਇਹ ਕਾਰਪੋਰੇਟ ਘਰਾਣੇ ਵਾਲੇ ਸਾਡੇ ਸ- ਸਾਡੇ ਸਮਾਨ ਸਸਤਾ ਲੈ ਕੇ, ਰਾਸ਼ਨ ਸਾਡੇ ਸਸਤਾ ਲੈ ਕੇ, ਇਹ ਆਪਦੇ ਸਟੋਰ ਕਰਦੇ ਨੇ, ਡਬਲ ਰੇਟ, ਤਿੰਨ ਗੁਣਾ ਰੇਟ ਤੇ ਵੇਚਦੇ ਨੇ। ਤੁਸੀਂ ਨੋਟ ਕੀਤਾ ਹੋਣਾ, ਲਾਕਡਾਊਨ ਦੇ ਵਿੱਚ ਸਭ ਨੂੰ ਪਤਾ ਹੈ, ਅੰਬਾਨੀ ਅਡਾਨੀ ਨੇ ਆਪਣੇ ਵੱਡੇ ਵੱਡੇ ਕਾਰਪੋਰੇਟ ਦੇ ਸਟੋਰ ਬਣਾ ਲਏ ਸੀ ਤਾਂ ਕਿ ਸਾਡੇ ਕਿਸਾਨਾਂ ਦੇ ਸਾਰੇ ਅਨਾਜ ਨੂੰ, ਫਸਲ ਨੂੰ ਇਹ ਸਟੋਰ ਕਰ ਸਕਣ ਤੇ ਉਹਨੂੰ ਵੱਧ ਰੇਟ ਤੇ ਵੇਚ ਸਕਣ। ਸਾਡਾ ਹੀ ਸਮਾਨ ਸਾਨੂੰ ਡਬਲ ਰੇਟ ਤੇ ਸਾਨੂੰ ਵੇਚਿਆ ਜਾਂਦਾ ਹੈ। ਇੱਥੋਂ ਤਿੰਨ ਚਾਰ ਰੁਪਏ ਕਿਲੋ ਦਾ ਆਲੂ ਜਾਂਦਾ ਹੈ, ਇਹ ਘੁੰਮ ਫਿਰ ਕੇ ਵੀਹ ਰੁਪਏ ਕਿਲੋ ਸਾਡੇ ਕੋਲ ਆਉਂਦਾ ਹੈ। ਦੱਸੋ ਇਹ ਕਿੱਥੋਂ ਦੀ ਇਨਸਾਫੀ ਹੈ? ਇਹ ਸਾਰਾ ਪੈਸਾ ਤੁਹਾਡੀ ਜੇਬ ਤੋਂ ਜਾਂਦਾ ਹੈ। ਦੇਖੋ, ਕਿਸਾਨ ਤਿੰਨ ਚਾਰ ਰੁਪਏ ਕਿਲੋ ਹੋ ਗਈ, ਇਹਨਾਂ ਨੇ ਸਮਾਨ ਦਿੱਤਾ, ਪਰ ਇੱਕ ਗੱਲ ਨੋਟ ਕਰਿਓ, ਸਾਨੂੰ ਵੀਹ ਰੁਪਏ ਕਿਲੋ ਖਰੀਦਣਾ ਪਿਆ, ਸਤਾਰਾਂ ਰੁਪਏ ਦਾ ਮਾਰਜਨ ਇਹ ਕਿੱਥੇ ਜਾਂਦਾ ਹੈ? ਇਹ ਟੈਕਸ ਇਹਨਾਂ ਜੇਬਾਂ 'ਚ ਜਾਂਦਾ ਹੈ। ਇਸ ਕਰਕੇ ਅਸੀਂ ਰੇਲਾਂ ਰੋਕ ਰਹੇ ਹਾਂ। ਅਸੀਂ ਇੱਥੇ ਬਾਰਡਰ ਤੇ ਬੈਠੇ ਆ, ਇਹ ਸਿਰਫ ਤੁਹਾਡੇ ਕਰਕੇ ਬੈਠੇ ਆ, ਤੁਹਾਡੇ ਹੱਕਾਂ ਲਈ ਬੈਠੇ ਆ। ਕਹਿਣ ਦਾ ਮਤਲਬ ਹੈ, ਪਹਿਲ ਅਸੀਂ ਕੀਤੀ ਹੈ, ਪਰ ਤੁਹਾਨੂੰ ਸਾਡੇ ਨਾਲ ਆਉਣਾ ਚਾਹੀਦਾ ਹੈ।